ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆ, ਉਹਦੇ ਦਰਸ਼ਨ ਦੀਦਾਰੇ ਨੇ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਪਾਰਟੀਸ਼ਨ ਮਿਊਜ਼ੀਅਮ, ਰਾਮ ਤੀਰਥ ਭਗਵਾਨ ਵਾਲਮੀਕੀ ਦਾ ਮੰਦਿਰ, ਬਾਘਾ ਬਾਰਡਰ। ਤੋਂ ਤਿੰਨ ਦਿਨ ਦਾ ਪ੍ਰੋਗਰਾਮ ਹੋਊਗਾ। ਹਰ ਇੱਕ ਬੂਥ ਤੋਂ ਚਾਲੀ ਮੈਂਬਰ ਜਿਹੜੇ ਨੇ, ਕਿਉਂਕਿ ਬੱਸ ਦੇ ਵਿੱਚ ਚਾਲੀ ਸੀਟਾਂ ਨੇ, ਫਾਰਮ ਜਿੰਨੇ ਮਰਜ਼ੀ ਭਰ ਸਕਦੇ ਨੇ, ਪਰ ਲੱਕੀ ਡਰਾਅ ਜਿਹੜਾ ਇੱਥੇ ਲੋਕਾਂ ਦੇ ਸਾਹਮਣੇ ਲੋਕਾਂ ਦੇ ਆਪਣੇ ਬੱਚੇ ਬਜ਼ੁਰਗ ਜਿਹੜੇ ਉਹ ਕਰ ਦੇਣਗੇ। ਪੰਦਰਾਂ ਬੰਦਿਆਂ ਦਾ ਅਸੀਂ ਬੱਚਿਆਂ ਨੇ ਡਰਾਅ ਕੱਢਿਆ, ਉਹਨਾਂ ਨੂੰ ਮਿਲ ਕੇ ਆਏ। ਤੇ ਜਿਹੜੇ ਜ਼ਿਲ੍ਹੇ ਬਾਰਡਰ ਵਾਲੇ ਜ਼ਿਲ੍ਹੇ ਨੇ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ, ਵਿਰਾਸਤ ਖਾਲਸਾ, ਭਾਈ ਜੈਤਾ ਜੀ ਦਾ ਮਿਊਜ਼ੀਅਮ ਜਿਹੜਾ ਬਣਾਇਆ, ਤੇ ਜਿੰਨੇ ਵੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹ ਪੂਰਾ ਮਨਾ ਰਹੇ ਹਾਂ ਇਸ ਸਾਲ ਦੇ ਵਿੱਚ, ਤੇ ਉਹ ਉਹ ਵੀ ਉਹਨਾਂ ਦੀ ਵੀ ਅਨੰਦਪੁਰੀ ਉਹਨਾਂ ਨੇ ਵਸਾਈ ਸੀ। ਸੋ ਉਸ ਸੰਬੰਧ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਜਾਣਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ। ਰਸਮੀ ਤੌਰ ਤੇ ਧੂਰੀ ਵਿਧਾਨ ਸਭਾ ਹਲਕੇ ਤੋਂ ਸ਼ੁਰੂਆਤ ਕੀਤੀ ਹੈ, ਸਾਰੇ ਪੰਜਾਬ 'ਚ ਰਜਿਸਟ੍ਰੇਸ਼ਨ ਹੋ ਜਾਊਗੀ ਤੇ ਲਗਭਗ ਇੱਕ ਵਿਧਾਨ ਸਭਾ ਹਲਕੇ ਤੋਂ ਸੋਲਾਂ ਹਜ਼ਾਰ ਤੋਂ ਵੱਧ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲੈ ਕੇ ਜਾਵਾਂਗੇ, ਤੇ ਤਾਂ ਕਿ ਅਸੀਂ ਇਹ ਪੁੰਨ ਖੱਟ ਸਕੀਏ ਕਿ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਕੋਈ ਹੋਰ ਮਜਬੂਰੀਆਂ ਹੋ ਜਾਂਦੀਆਂ ਨੇ ਜਿਹੜੀ ਜਾਣਾ ਚਾਹੁੰਦੇ ਨੇ ਪਰ ਨਹੀਂ ਜਾ ਸਕਦੇ। ਜਿਵੇਂ ਅੱਜ ਵੀ ਬਜ਼ੁਰਗ ਬਹੁਤ ਸਾਰੇ ਮਿਲੇ ਜਿਹੜੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ, ਤਾਂ ਮਤਲਬ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਦਰਬਾਰ ਸਾਹਿਬ ਨਹੀਂ ਜਾਇਆ ਗਿਆ, ਤੇ ਹੁਣ ਉਹਨਾਂ ਨੂੰ ਲੈ ਕੇ ਜਾਵਾਂਗੇ, ਦਰਸ਼ਨ ਦੀਦਾਰੇ ਕਰਾ ਕੇ ਲਿਆਵਾਂਗੇ ਔਰ ਇਹੀ ਅਰਦਾਸ ਕਰਾਂਗੇ ਕਿ ਪਰਮਾਤਮਾ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ, ਖੁਸ਼ੀਆਂ, ਤੰਦਰੁਸਤੀਆਂ ਦੇ ਦੀਵੇ ਪੰਜਾਬ ਦੇ ਘਰਾਂ ਦੇ ਵਿੱਚ ਬਲਦੇ ਰਹਿਣ।